ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਿੰਘ ਸਾਹਿਬਾਨ ਹੈ ਤੇ ਨਾਲ ਉਹਨਾਂ ਦੇ ਬਾਜ, ਜਿਸ ਤਰ੍ਹਾਂ ਕਿ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ, ਉਹਨਾਂ ਬਾਰੇ ਕਿਹਾ ਜਾਂਦਾ ਬਾਜਾਂ ਵਾਲੇ ਮਾਹੀ, ਬਾਜਾਂ ਵਾਲੇ ਸ਼ਹਿਨਸ਼ਾਹ। ਤੇ ਇਹਨਾਂ ਦੇ ਨਾਲ ਸਾਡੇ ਚੈਨਲ ਰੁਤਬਾ ਟੀਵੀ ਚੈਨਲ ਤੇ ਸੱਚ ਦੀ ਪੜਤਾਲ ਵਾਸਤੇ ਸਾਂਝੇ ਤੌਰ ਤੇ ਗੱਲਬਾਤ ਕਰਨਗੇ ਬਾਈ ਅਵਤਾਰ ਸਿੰਘ ਜੀ ਤਾਰਾ।
ਵਾਹਿਗੁਰੂ, ਪਹਿਲਾਂ ਤਾਂ ਆਪਣਾ ਨਾਮ, ਸ਼ੁਭ ਨਾਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਜੀ, ਮੇਰਾ ਨਾਮ ਹੈਗਾ ਰਾਜਵੀਰ ਸਿੰਘ ਖਾਲਸਾ ਜੀ।
ਜੀ।
ਨਗਰ ਹੈਗਾ ਕਰੀਰ ਵਾਲੀ ਜੀ।
ਕਰੀਰ ਵਾਲੀ।
ਹਾਂਜੀ।
ਜੀ ਜੀ ਅਹ ਜਿਹੜਾ ਤੁਹਾਡੇ ਸਿਰ ਤੇ ਹੁਣ ਇਸ ਵਕਤ ਬਾਜ ਬੈਠਾ, ਇਹ ਕਿੱਦਾਂ ਸੀ ਜਦੋਂ ਤੋਂ ਤੁਸੀਂ ਲਿਆਂਦਾ, ਬੱਚਾ ਸੀ ਜਾਂ ਇਦਾਂ ਹੀ ਲੈ ਕੇ ਤੋਂ?
ਹਾਂਜੀ, ਨਹੀਂ, ਇਹ ਇਦਾਂ ਹੀ ਸੀਗਾ ਜੀ। ਇਹਨੂੰ ਮੇਰੇ ਕੋਲ ਛੇ ਕੁ ਮਹੀਨੇ ਹੋਏ ਆਏ ਹਜੇ ਆਏ ਨੂੰ। ਇਹ ਮ, ਬਰਨਾਲਾ ਤੇ ਸੇਖੇ ਵਾਲਾ ਫਾਟਕ ਵੱਜਦਾ ਬਰਨਾਲਾ ਸ਼ਹਿਰ, ਉੱਥੇ ਝਟਕਾਈ ਦੇ ਕੋਲ ਸੀਗੇ ਜੀ ਇਹ ਦੋ।
ਹੂੰ ਹੂੰ
ਉਹਨੇ ਮੁੰਡਾ ਮੋਨਾ ਸੀਗਾ ਉਹ, ਉਹਨੇ ਵੀਡੀਓ ਪਾਤੀ ਨੈੱਟ ਤੇ।
ਹੂੰ
ਤੇ ਜਦੋਂ ਇਹਨਾਂ ਦੀਆਂ ਲੱਤਾਂ ਟੁੱਟੀਆਂ ਸੀਗੀਆਂ, ਇਹ ਦੋ ਸੀਗੇ ਜੀ, ਇੱਕ ਮੇਲ ਸੀ, ਇੱਕ ਫੀਮੇਲ ਸੀ।
ਹੂੰ
ਇਹਨਾਂ ਦੀਆਂ ਲੱਤਾਂ ਟੁੱਟੀਆਂ ਵਾਂ ਸੀਗੀਆਂ ਜੀ, ਬਹੁਤ ਮੰਦੀ ਹਾਲਤ ਦੇ ਵਿੱਚ ਸੀਗੇ।
ਹੂੰ ਹੂੰ
ਅਸੀਂ ਦੋ ਸਿੰਘ ਸੀਗੇ ਜੀ। ਇੱਕ ਵੱਡਾ ਭਾਈ ਆ ਮੇਰਾ ਅਮਨਦੀਪ ਸਿੰਘ ਡੇਲਿਆਂ ਵਾਲੀ ਤੋਂ ਜੀ ਖਾਲਸਾ।
ਹੂੰ। ਹੂੰ। ਹੂੰ
ਉਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦਾ ਵੀ ਆਪਾਂ ਐਂ ਕਰਕੇ ਦੋ ਬਾਜ ਆ, ਇੱਕ ਮੇਲ ਆ, ਇੱਕ ਫੀਮੇਲ ਆ, ਕਹਿੰਦਾ ਉਹਨਾਂ ਦੀਆਂ ਲੱਤਾਂ ਟੁੱਟੀਆਂ ਵੀ ਆ, ਜੇ ਸਤਿਗੁਰ ਨੇ ਕਰੀ ਕਿਰਪਾ ਤਾਂ ਵੀ ਇਹ ਬਹਾਲ ਹੋ ਜਾਣਗੇ ਜੀ, ਤੇ ਨਹੀਂ ਉਹਦੀ ਮਰਜ਼ੀ ਹੈ ਸਤਿਗੁਰ ਦੀ।
ਹੂੰ। ਹੂੰ ਹੂੰ
ਸਾਨੂੰ ਅਸੀਂ ਉਹਦੇ ਕੋਲ ਚੱਲ ਕੇ ਉਹਨੂੰ ਫੋਨ ਲਾ ਲਿਆ ਸੀ, ਆਖਿਆ ਵੀ ਪਾਤਸ਼ਾਹ ਜੀ ਅਸੀਂ ਤੁਹਾਡੇ ਕੋਲ ਆਉਂਦੇ ਆ।
ਹੂੰ ਹੂੰ
ਉਹਦਾ ਆ ਜਾਓ ਬਾਬਾ ਜੀ। ਜਦੋਂ ਉਹਦੇ ਕੋਲ ਅਸੀਂ ਜਾ ਵੜੇ ਜੀ, ਉਹਨੇ ਸਾਡਾ ਵਧੀਆ ਹੀ ਮਾਣ ਤਾਣ ਕੀਤਾ, ਬਹੁਤ ਵਧੀਆ ਰਿਸਪੈਕਟ ਕੀਤੀ ਬੰਦੇ ਨੇ ਜੀ।
ਹੂੰ ਹੂੰ ਹੂੰ
ਫਿਰ ਉਹਦੇ ਨਾਲ ਜਦੋਂ ਅਸੀਂ ਗੱਲਬਾਤ ਕਰੀ, ਅਸੀਂ ਆਖਿਆ ਵੀ ਇਹ ਤੁਸੀਂ ਕਿਵੇਂ ਲੈ ਕੇ ਆਂਦੇ, ਇਹਨਾਂ ਦੀਆਂ ਲੱਤਾਂ ਟੁੱਟੀਆਂ ਕਿਵੇਂ ਲੈ ਕੇ ਆਂਦੇ, ਵੀ ਇਹ ਡਿੱਗੇ ਪਏ ਸੀ ਅਸੀਂ ਚੱਕ ਲਏ। ਅਸੀਂ ਕੋਈ ਵਾਧੂ ਘੱਟ ਉਹਨਾਂ ਨਾਲ ਗੱਲ ਨਹੀਂ ਕਰੀ, ਸਾਨੂੰ ਐ ਸੀ ਵੀ ਇਹਨਾਂ ਦੀ ਜਾਨ ਬਚਦੀ ਆ।
ਹੂੰ
ਸਾਡੇ ਤੋਂ ਉਹਨੇ ਦਸ ਹਜ਼ਾਰ ਰੁਪਈਆ ਮੰਗਿਆ ਜੀ ਦੋਵਾਂ ਦਾ।
ਅੱਛਾ।
ਇਹਨਾਂ ਦੋਨਾਂ ਦਾ।
ਜੀ।
ਅਸੀਂ ਅੱਠ ਹਜ਼ਾਰ ਦੇ ਵਿੱਚ ਕੈਸ਼ ਸੀਗੀ ਜੀ, ਅੱਠ ਹਜ਼ਾਰ ਦੇ ਵਿੱਚ ਦੋਨਾਂ ਦਾ ਅਸੀਂ ਡਨ ਕਰਤਾ।
ਹੂੰ। ਜੀ।
ਅਸੀਂ ਆਖਿਆ ਵੀ ਤੈਨੂੰ ਅੱਠ ਹਜ਼ਾਰ ਰੁਪਈਆ ਦੇ ਦਿੰਨੇ ਆ, ਜੇ ਇਹ ਬਚ ਗਏ ਤਾਂ ਸਾਡੀ ਕਿਸਮਤ ਆ, ਨਹੀਂ ਸਤਿਗੁਰ ਦੇ ਲੇਖੇ ਲੱਗ ਜਾਣਗੇ ਇਹ।
ਹੂੰ। ਹੂੰ
ਇਹ ਲੈ ਆਂਦੇ ਜੀ, ਬਹੁਤ ਇਹ ਵੀ ਇਦਾਂ ਪੱਲੇ ਸੱਟ ਕੇ ਹਮੇਸ਼ਾ, ਲੱਤ ਟੁੱਟੀ, ਕੁਛ ਖਾਂਦਾ ਪੀਂਦਾ ਨਹੀਂ ਸੀਗਾ, ਪੱਲੇ ਸੱਟ ਕੇ ਹਮੇਸ਼ਾ ਇਹਦੀ ਐ ਧੌਣ ਸਿੱਟੀ ਹੁੰਦੀ ਸੀਗੀ ਤੇ ਇਹ ਪਿਆ ਹੀ ਰਹਿੰਦਾ ਸੀਗਾ।
ਹੂੰ। ਹੂੰ। ਹੂੰ
ਇਹਨੂੰ ਜਦੋਂ ਲੈ ਕੇ ਆਂਦਾ, ਸਰੰਜ ਦੇ ਨਾਲ ਪਾਵਰ ਜੈਲ ਹੁੰਦੀ ਹੈਗੀ ਭੁੱਖ ਵਾਸਤੇ, ਇੱਕ ਮੀਟ ਲੈ ਕੇ ਉਹਦੇ ਵਿੱਚ ਸਰੰਜ ਦੇ ਨਾਲ ਭਰ ਭਰ ਕੇ ਵੀ ਇਹਨੂੰ ਕਿਸੇ ਹਿਸਾਬ ਨਾਲ ਭੁੱਖ ਲੱਗੇ।
ਹੂੰ
ਇੱਥੇ ਆਪਣੇ ਜਿੱਦੇ ਲੈ ਕੇ ਆਂਦੇ ਆ ਮੈਡੀਕਲ ਆ ਗੋਇਲ ਵਾਲਿਆਂ ਦਾ ਬੱਸ ਸਟੈਂਡ ਕੋਲ, ਉਹਨਾਂ ਤੋਂ ਜਾਂਦੇ ਸਾਰ ਦਵਾਈ ਲੈ ਕੇ ਆਏ।
ਹੂੰ। ਹੂੰ
ਤੇ ਉਹਨਾਂ ਨੇ ਕਿਹਾ ਬਾਬਾ ਜੀ ਆਏ, ਉਹਨਾਂ ਨੇ ਵੀ ਸਵਾਲ ਜਵਾਬ ਕੀਤੇ। ਅਸੀਂ ਆਖਿਆ ਵੀ ਅਜੇ ਹੁਣੀ ਇਹਨਾਂ ਨੂੰ ਲੈ ਕੇ ਆਏ ਆ ਪਾਤਸ਼ਾਹ ਜੀ, ਹੁਣੀ ਗਾਂਹ ਸਤਿਗੁਰ ਦੀ ਮਰਜ਼ੀ ਆ।
ਹੂੰ ਹੂੰ
ਮੈਂ ਤਾਂ ਹੁਣ ਕੰਮ ਛੱਡਤਾ ਸੀਗਾ ਇਹਦੇ ਵਾਸਤੇ, ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ ਬਠਿੰਡੇ ਹੀ।
ਹੂੰ
ਮੈਂ ਇਹਨੂੰ ਜਦੋਂ ਪਤਾ ਲੱਗ ਗਿਆ, ਮੈਂ ਕਿਹਾ ਵੀ ਇਹਦੀ ਗੌਰ ਕਰਨੀ ਪਊਗੀ, ਫੇਰ ਤਾਂ ਇਹ ਬਚ ਸਕਦਾ, ਨਹੀਂ ਨਹੀਂ ਬਚ ਸਕਦਾ।
ਹੂੰ ਹੂੰ
ਤੇ ਮੈਂ ਕੰਮ ਛੱਡਤਾ ਸੀਗਾ ਜੀ, ਦੋ ਤਿੰਨ ਮਹੀਨੇ ਮੈਂ ਕੰਮ ਤੇ ਨਹੀਂ ਗਿਆ, ਇਹਦੀ ਦੇਖਭਾਲ ਤੇ ਹੋ ਗਿਆ।
ਹੂੰ ਹੂੰ
ਉਹ ਬਾਈ ਸੀਗਾ ਵੱਡਾ ਭਾਈ ਅਮਨਦੀਪ, ਉਹਦੇ ਕੋਲ ਸੀਗਾ ਜਿਹੜਾ, ਉਹ ਕਬੀਲਦਾਰ ਸੀਗਾ ਜੀ, ਜਵਾਕ ਚੱਲਣਾ ਫਿਰ ਕੰਮ ਵੀ ਜ਼ਰੂਰੀ ਆ ਜੀ।
ਹੂੰ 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 ਹੂੰ
ਉਹ ਤੋਂ ਵਿਚਾਰੇ ਤੋਂ ਸੇਵਾ ਨਹੀਂ ਹੋਈ ਜਾਂ ਕੋਈ ਸਤਿਗੁਰ ਨੇ ਜਿਵੇਂ ਚਾਹਿਆ ਉਹਦੇ ਅੰਦਰ ਸੱਟ ਹੋ ਸਕਦੀ ਆ,
ਹੂੰ ਹੂੰ
ਸੌ ਰੀਜਨ ਬਣ ਜਾਂਦੇ ਨਾ।
ਤੇ ਉਹਦੀ ਡੈਥ ਹੋ ਗਈ ਸੀਗੀ ਜੀ।
ਹੂੰ
ਤੇ ਇਹਦੀ ਅਸੀਂ ਦੇਖਭਾਲ ਕਰੀ ਬਹੁਤ, ਇਹਦੇ ਪੱਟੀਆਂ ਪੁੱਟੀਆਂ ਕਰਾਂ, ਪੱਟੀ ਤਾਂ ਇਹ ਰੱਖਦਾ ਹੀ ਨਹੀਂ।
ਹੂੰ
ਹੁਣ ਲੁਧਿਆਣੇ ਹੈਗਾ, ਉਹ ਕੀ ਸੀਗਾ ਲੁਧਿਆਣੇ ਉੱਥੇ
ਯੂਨੀਵਰਸਿਟੀ ਹੈ ਜੀ ਉੱਥੇ।
ਹੂੰ
ਯੂਨੀਵਰਸਿਟੀ ਹੈ ਜੀ,
ਤੇ ਦੱਸ ਪਾਈ ਉੱਥੇ ਕਿਸੇ ਨੇ ਕਿ ਜੇਕਰ ਕਿ ਲ- ਸਹੀ ਕਰਨਾ ਇਹਨੂੰ ਹੈ, ਪਲਾਸਟਰ ਕਰ ਦੇਣਗੇ ਉੱਥੇ ਇਹਦਾ, ਜਮਾਂ ਸੁੰਨ ਕਰ ਦੇਣਗੇ।
ਹੂੰ ਹੂੰ ਹੂੰ
ਤੇ ਉੱਥੋਂ ਲੈ ਜਾਓ, ਉੱਥੋਂ ਹੁਣ ਦੱਸ ਪਾਈ ਕਿਹੜਾ ਹੁਣ ਲੈ ਕੇ ਜਾਣਾ ਨੇ ਉੱਥੇ ਆਪਾਂ।
ਉੱਥੇ ਲੈ ਕੇ ਜਾਣਾ ਹੁਣ ਜੀ ਇਹਨੂੰ।
ਨਹੀਂ, ਹੁਣ ਇਹਦੀ ਲੱਤ ਟੁੱਟੀ ਹੈ, ਕੰਮ ਨਹੀਂ ਕਰਦੀ ਲੱਤ?
ਨਹੀਂ, ਹੁਣ ਇਹਦੀ ਲੱਤ ਜੋੜ ਲੱਗ ਗਿਆ, ਸਹੀ ਆ, ਵੈਸੇ ਜੋੜ ਆਂਡਾ ਲੱਗਿਆ ਵਾ, ਜੇ ਆਪਾਂ ਕਹਿ ਦਈਏ ਐਂ ਜੋੜ ਲੱਗ ਗਿਆ, ਪਕੜ ਕਰਦੀ ਆ, ਕੰਮ ਕਰਦੀ ਆ, ਵੈਸੇ ਇਦਾਂ ਚੱਕ ਕੇ ਰੱਖਦੀ ਆ।
ਹੂੰ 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 ਹੂੰ
ਖਾਲਸਾ ਜੀ, ਇਹ ਮੇਲ ਹੈ ਕਿ ਫੀਮੇਲ ਹੈ?
ਇਹ ਫੀਮੇਲ ਆ ਪਾਸ਼ਾ ਜੀ,
ਫੀਮੇਲ ਹੈ। ਇਹਨੂੰ ਖੁਰਾਕ ਕੀ ਦਿੰਦੇ ਹੋ?
ਇਹਨੂੰ ਡਲਾ ਸਾਹਿਬ ਚੱਲਦੇ ਜੀ,
ਡਲਾ ਸਾਹਿਬ ਅ, ਆਪਣੇ ਸ਼ਬਦਾਂ 'ਚ ਕੀ ਕਹਿੰਦੇ ਆ?
ਮੀਟ ਜਿਵੇਂ ਆਪਾਂ ਕਹਿ ਦਿੰਦੇ ਹਾਂ ਦੁਕਾਨ ਤੋਂ।
ਮੀਟ। ਠੀਕ ਹੈ, ਠੀਕ ਹੈ। ਪੁਰਾਤਨ ਭਾਸ਼ਾ ਜਿਹੜੀ ਖਾਲਸਿਆਂ ਦੀ ਡਲਾ ਸਾਹਿਬ, ਜਿਹਨੂੰ
ਹਾਂਜੀ ਹਾਂਜੀ
ਹਾਂਜੀ ਬਸ,
ਅਸੀਂ ਕਹਿ ਦਿੰਦੇ ਆ ਕਿ ਮੀਟ,
ਹਾਂਜੀ
ਹੂੰ, ਨਿਹੰਗ ਸਿੰਘ ਨਿਹੰਗ ਸਿੰਘ ਡੱਲਾ ਸਾਹਿਬ ਕਹਿੰਦੇ ਆ,
ਹਾਂਜੀ।
ਡਲਾ ਸਾਹਿਬ ਕਹਿੰਦੇ ਆ।
ਹਾਂਜੀ
ਆਮ ਲੋਕ ਆਪਾਂ ਮੀਟ ਕਹਿ ਦਿੰਦੇ ਆ।
ਹਾਂਜੀ।
ਇਹਦੀ ਕਿੰਨੀ ਉਮਰ ਹੈ ਹੁਣ ਇਸ ਵਕਤ, ਕਿੰਨੇ ਕੁ?
ਇਹ ਦੋ ਸਾਲ ਦੇ ਕਰੀਬ ਆ ਬਾਦਸ਼ਾਹ ਜੀ। ਜਦੋਂ ਉਹਨਾਂ ਤੋਂ ਲੈ ਕੇ ਆਂਦਾ ਇਹ, ਉਦੋਂ ਵੀ ਸਾਨੂੰ ਮਹਿਸੂਸ ਹੁੰਦਾ ਵੀ ਬੱਚਾ ਹੀ ਸੀਗਾ ਇਹ।
ਹੂੰ
ਪਰਖ ਹੋ ਜਾਂਦੀ ਹੈ ਜਾਨਵਰ ਰੱਖਣ ਦੇ ਨਾਲ, ਉਦੋਂ ਇਹ ਬੱਚਾ ਹੀ ਸੀਗਾ।
ਹੂੰ ਹੂੰ
ਤੇ ਹੌਲੀ ਹੌਲੀ ਇਹਦੇ ਨਾਲ ਮੋਹ, ਮੇਰੇ ਕੋਲ ਪੁਰਾਣੀਆਂ ਵੀਡੀਓ ਵੀ ਪਈਆਂ, ਉਹ ਤੁਹਾਨੂੰ ਮੈਂ ਸ਼ੇਅਰ ਕਰ ਦੂੰਗਾ, ਦਿਖਾ ਦੂੰਗਾ ਵੀ ਪਹਿਲਾਂ ਇਹਦੀ ਹਾਲਤ ਕੀ ਸੀ ਤੇ ਹੁਣ ਇਹਦੀ ਹਾਲਤ ਕੀ ਆ ਬਸ।
ਜੀ ਹੂੰ
ਇਹ ਜਿਵੇਂ ਜਿਵੇਂ ਤੁਹਾਡੇ ਸਿਰ ਤੇ ਬੈਠਾ ਇਹ, ਜ਼ਿਆਦਾਤਰ ਲੋਕ ਇਹ ਦੇਖ ਕੇ ਕਹਿੰਦੇ, ਆਮ ਹੀ ਦੇਖਦੇ ਨਿਹੰਗ ਸਿੰਘ ਜਿੱਥੇ ਕਿਤੇ ਹੋਣ ਖਾਲਸੇ ਹਨਾ, ਉਹਨਾਂ ਦੇ ਵਿੱਚੋਂ ਜਿਹੜੇ ਜਿਵੇਂ ਤੁਸੀਂ ਤੁਹਾਡੀ ਟੀਮ ਨੂੰ ਲੀਡ ਕਰ ਰਹੇ ਹੋ ਹਨਾ, ਉਵੇਂ ਜਿਹੜੇ ਅ, ਉਸ ਟੀਮ ਦੇ ਵਿੱਚ ਲੀਡਰ ਹੁੰਦੇ ਆ, ਜਿਹੜੇ ਸੀਨੀਅਰ ਹੁੰਦੇ ਆ ਹਨਾ, ਉਹਨਾਂ ਦੇ ਅਕਸਰ ਹੀ ਦੇਖਦੇ ਅੱਜ ਕੱਲ੍ਹ ਕਿ ਨਿਹੰਗ ਸਿੰਘ ਜਿਹੜੇ ਹੈਗੇ ਆ ਬੁੱਢਾ ਦਲ ਦੇ, ਉਹਨਾਂ ਦੇ ਨਾਲ ਇਹ ਬਾਜ ਜ਼ਰੂਰ ਹੁੰਦਾ ਹੈ ਤੇ ਜ਼ਿਆਦਾਤਰ ਸਿਰ ਤੇ ਹੀ ਹੁੰਦਾ ਹੈ।
ਹਾਂਜੀ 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 ਹਾਂਜੀ।
ਇਹਦਾ ਕਿੱਦਾਂ ਕੋਈ ਖੰਭ ਵਗੈਰਾ ਕੱਢ ਕੇ ਰੱਖਦੇ ਹੋ, ਕੱਟ ਕੇ ਰੱਖਦੇ ਹੋ ਕਿ ਵੈਸੇ ਹੀ?
ਦੇਖੋ ਪਾਤਸ਼ਾਹੀ, ਗੱਲ ਇਹ ਹੈ ਕਿ ਕਿ ਗਾਜ ਦਾ ਇੱਕ ਪ੍ਰਵਾਹ ਨਹੀਂ ਕਰਦੇ, ਠੀਕ ਹੈ, ਕਿਸੇ ਦੀ।
ਜੀ ਜੀ
ਜੇ ਕੋਈ ਵੀ ਕਹਿੰਦਾ ਹੈਗਾ ਵੀ ਕਿ ਬਾਜ ਕੱਢਦੇ ਕਿ ਫੰਗ ਕੱਢ ਦਿੰਦੇ ਹੈਗੇ, ਨਾ ਹੀ ਅਸੀਂ ਪ੍ਰਵਾਹ ਕੀਤੀ ਹੈ ਤੇ ਨਾ ਹੀ ਕਿਸੇ ਕੇ ਮਨ
ਜੀ।
ਨਹੀਂ ਨਹੀਂ, ਉਹ ਸਵਾਲ ਨਹੀਂ
ਪਏ।
ਨਹੀਂ ਨਹੀਂ, ਉਹ
ਨਹੀਂ ਨਹੀਂ,
ਭੈਣੇ, ਵੀ ਲੋਕਾਂ ਦਾ ਸਵਾਲ ਆ ਵੀ ਇਹ
ਨਹੀਂ ਸਵਾਲ, ਨਹੀਂ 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 ਨਹੀਂ, ਲੋਕਾਂ ਦਾ ਸਵਾਲ ਹੈ। ਲੋਕ ਕਹਿੰਦੇ ਵੀ
ਮੈਂ ਅ- ਅਸੀਂ ਨਹੀਂ ਕੱਢੇ ਜੀ।
ਉੱਡੂਗਾ ਕਿਵੇਂ, ਜਿਵੇਂ ਤੇ ਫਾਂਗੀ ਕੱਢ ਤੇ ਉੱਡ ਨਹੀਂ ਸਕਦਾ, ਵੀ ਇਹਦੇ ਪ੍ਰੋਪਰ ਖੰਭ ਹੈਗੇ ਆ ਜਾਂ ਵਿੱਚ ਪੱਟੇ ਹੋਏ ਆ?
ਨਹੀਂ ਨਹੀਂ, ਅਸੀਂ
ਨਹੀਂ, ਇਹ ਰੁੱਤ ਦੇ ਹਿਸਾਬ ਨਾਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਰਦੀ ਦਾ ਮੌਸਮ ਆ ਗਿਆ, ਪੱਤਝੜ ਦੀ ਰੁੱਤ ਆ ਗਈ।
ਰੋਤ ਕਈ ਵਾਰ ਨਾ ਇਹ ਆ- ਆਪ ਹੀ ਕੱਢ ਲੈਂਦੇ ਜੀ।
ਹੂੰ
ਰੁੱਤ ਦੇ ਹਿਸਾਬ ਨਾਲ ਅੱਜ ਕੱਲ੍ਹ ਦਰੱਖਤਾਂ ਦੇ ਵੀ ਪੱਤੇ ਝੜ ਜਾਂਦੇ ਆ ਜੀ।
ਹੂੰ
ਇਹ ਰੁੱਤ ਦੇ ਹਿਸਾਬ ਨਾਲ ਇਹ ਵੀ ਜਾਨਵਰ ਆ, ਕਬੂਤਰ ਆ, ਕੁੱਤਾ ਝਾੜ ਪਾਉਂਦੇ ਆ, ਵਾਲ ਝਾੜਦੇ ਆ।
ਉਹ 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 ਤਾਂ ਸਭ ਨੂੰ ਪਤਾ। ਹੂੰ ਹੂੰ
ਇਹ ਜਦੋਂ ਫੰਗ ਮੰਨ ਕੇ ਚੱਲ ਕਈ ਵਾਰ ਕੱਚਾ ਹੁੰਦਾ, ਡੋਰੀ ਜ਼ਿਆਦਾਤਰ ਕਿਉਂ ਪਾਉਂਦੇ ਆ?
ਹੂੰ
ਡੋਰੀ ਪਾਉਂਦੇ ਆ ਵੀ ਕੱਚੇ ਫੰਗ ਕਈ ਵਾਰ ਟੁੱਟ ਜਾਂਦੇ ਆ, ਨਹੀਂ ਪਤਾ ਲੱਗਦਾ ਜੀ, ਟੁੱਟ ਜਾਂਦੇ ਉਹ ਫੰਗ ਖਰਾਬ ਹੋ ਜਾਂਦੇ ਆ, ਕੱਢਣੇ ਵੀ ਪੈਂਦੇ ਆ।
ਹੂੰ ਹੂੰ
ਉਹ ਫੰਗ ਥੋੜ੍ਹਾ ਜਦੋਂ ਕੱਚਾ ਕੱਢ ਦਿੰਦੇ, ਉਹ ਫੰਗ ਆਉਂਦਾ ਲੇਟ।
ਹੂੰ
ਇਸ ਕਰਕੇ ਇਹਦੇ ਥੋੜ੍ਹੇ ਫੰਗ ਮੈਥੋਂ ਸਿੰਘ ਲੈ ਗਏ ਸੀਗੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ।
ਜੀ ਹਾਂ
ਤੇ ਉਹਨਾਂ ਤੋਂ ਵਿਚਾਰਿਆਂ ਤੋਂ ਗੌਰ ਨਹੀਂ ਹੋਈ, ਉਹਨਾਂ ਨੇ ਫੰਗ ਫੁੰਗ ਇਹਦੇ ਟੁੱਟ ਗਏ।
ਹੂੰ
ਦੂਰੀ ਵਾਰ ਇਹਦੇ ਮੈਂ ਸਾਰੇ ਫੰਗ ਕੱਢ ਕੇ ਜੀ, ਦੂਰੀ ਵਾਰ ਨਵੀਂ ਸਾਰ ਹੋਈ ਜਾਂਦੀ ਹੈ ਇਹ।
ਹੂੰ ਜੀ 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 ਇਹਨੂੰ ਕੀ ਨਾਂ ਨਾਲ ਬੁਲਾਉਂਦੇ ਤੁਸੀਂ?
ਇਹਦਾ ਨਾਮ ਫਤਿਹ ਸਿੰਘ ਹੈ ਜੀ।
ਫਤਿਹ ਸਿੰਘ।
ਹੈ ਫੀਮੇਲ ਆ, ਨਾਮ ਇਹਦਾ ਫਤਿਹ ਆ।
ਫਤਿਹ ਸਿੰਘ।
ਹਾਂਜੀ।
ਫਤਿਹ ਸਿੰਘ ਜਦੋਂ ਜਾਂਦਾ ਬਾਹਰ ਆਪਦੀ ਖੁਰਾਕ ਲੈਣ, ਕਿੰਨੀ ਕੁ ਦੂਰ ਤੱਕ ਚਲਾ ਜਾਂਦਾ ਇਹ?
ਇਹ ਕਿਤੇ ਨਹੀਂ ਜਾਂਦਾ ਜੀ, ਲੈ ਕੇ ਆਉਂਦੇ ਆ ਖੁਰਾਕ, ਨਾਲ ਹੁੰਦਾ ਸਾਡੇ ਦਮਾਲੇ ਤੇ ਹੁੰਦਾ, ਲੈ ਕੇ ਆਉਂਦੇ ਆ ਖੁਰਾਕ ਜਾ ਕੇ ਦੁਕਾਨ।
ਹੂੰ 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 ਕਈ ਵਾਰ ਜਾਨਵਰ ਉੱਡ ਕੇ ਦਰਖਤਾਂ ਤੇ ਬਹਿ ਜਾਂਦੇ, ਦੂਰ ਤੋਰਾ ਫੇਰਾ ਕਰਨ ਜਾਂਦੇ, ਉਦਾਂ ਦੂਜੇ ਜਾਨਵਰਾਂ ਦੇ ਨਾਲ ਰਲ ਜਾਂਦੇ, ਇਦਾਂ ਹੈ ਨਹੀਂਗਾ ਕੋਈ?
ਤੇ ਮੋਟਰਸਾਈਕਲ ਤੇ ਵੀ ਨਾਲ ਨਾਲ ਹੀ।
ਸਵਾਲ ਹੀ ਨਹੀਂ ਪੈਦਾ ਹੁੰਦਾ।
ਨਹੀਂ, ਇਹ ਨਾ ਪਾਸੇ ਗੱਲ ਪਤਾ ਕਿ ਜੇ ਜੰਪ ਕਰਦਾ ਲੱਤ ਤੋਂ, ਇਹ ਜੰਪ ਹੁੰਦਾ ਨਹੀਂ ਲੱਤ ਕਰਕੇ ਤੋਂ, ਪੱਟ ਟੁੱਟਿਆ ਨਾ ਤਾਂ ਕਰਕੇ ਇਹ ਕਿ ਫੰਗ ਹਿਲਾਉਂਦਾ, ਕੋਸ਼ਿਸ਼ ਕਰਦਾ ਉੱਡਣ ਵਾਸਤੇ, ਪਰ ਉੱਡਿਆ ਨਹੀਂ ਜਾਂਦਾ, ਕੋਸ਼ਿਸ਼ ਹੁਣ ਜ਼ਰੂਰ ਕਰਦਾ ਇਹ।
ਹੂੰ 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 ਹੂੰ
ਡਾਰੀ ਚੱਕ ਲੈਂਦਾ, ਦੂਰ ਨਹੀਂ ਜਾਂਦਾ,
ਹਾਂ
ਹੂੰ
ਅੱਛਾ, ਉਡਾਰੀ ਚੱਕਦਾ।
ਹਾਂ,
ਡਾਰੀ ਚੱਕ ਲੈਂਦਾ।
ਠੀਕ ਹੈ
ਬਾ ਬਾਲਾ ਨਹੀਂ ਤਾਂ ਇੰਨਾ ਕੁ ਉੱਚਾ ਚੱਕਿਆ ਜਾਊਗਾ ਇਹ।
ਜਦੋਂ ਇਹ ਇਹਨੂੰ ਖੁੱਲੇ ਦੀ ਟ੍ਰੇਨਿੰਗ ਕਿਉਂ ਲਾ ਰਹੇ ਆ? ਹੁਣ ਜੀ ਤਾਂ ਸਾਡਾ ਵੀ ਕਰਦਾ, ਮੇਰੀ ਜੇਬ 'ਚ ਡੋਰੀ ਹੈ ਇਸ ਟਾਈਮ,
ਹੂੰ
ਜੀ,
ਮੈਂ ਡੋਰੀ ਪਾ ਕੇ ਵੀ ਇਹਨੂੰ ਰੱਖ ਸਕਦਾ।
ਬਿਲਕੁਲ।
ਹੂੰ ਹੂੰ
ਨਹੀਂ, ਜਦੋਂ ਇਹਦੀ ਮਰਜ਼ੀ ਹੋਈ ਸਰਫਰ ਹੋਊਗਾ। ਜੇ ਹੁਣ ਤੋਂ ਇਹ ਖੁੱਲਾ ਬਹਿਣ ਗਿੱਜੂਗਾ ਦਮਾਲੇ ਤੇ, ਇਹ ਸਾਡਾ ਗੁਲਾਮ ਨਾ ਹੋਊਗਾ ਜੀ।
ਹੂੰ ਹੂੰ
ਇਹਦਾ ਚਿੱਤ ਕਰਿਆ ਇਹ ਉੱਡ ਕੇ ਜਾ ਸਕਦਾ।
ਹੂੰ
ਜਦੋਂ ਇਹ ਸਰਫਰ ਹੋ ਗਿਆ, ਉਹ ਇਹਦੀ ਇੱਛਾ ਹੀ ਵੀ ਸਾਡੇ ਕੋਲ ਰਹਿਣਾ ਤਾਂ ਵੀ ਇਹਦੀ ਇੱਛਾ, ਜੇ ਇਹਨੇ ਆਜ਼ਾਦ ਹੋਣਾ ਹੋਇਆ ਤਾਂ ਵੀ ਇਹਦੀ
ਹੂੰ ਹੂੰ ਹੂੰ
ਅੱਛਾ, ਮਤਲਬ ਤੁਸੀਂ ਇਸ ਵਾਸਤੇ ਨਹੀਂ ਰੱਖਿਆ ਕਿ ਲੋਕ ਤੁਹਾਡੇ ਵੱਲ ਦੇਖਣ, ਤੁਸੀਂ ਆਕਰਸ਼ਣ ਦਾ ਕੇਂਦਰ ਬਣੋ, ਤੁਸੀਂ ਇੱਕ ਸੇਵਾ ਵਾਸਤੇ ਰੱਖਿਆ।
ਸੇਵਾ ਸੇਵਾ ਵਾਸਤੇ ਹੈ ਜੀ।
ਠੀਕ ਹੈ, ਦਰਸ਼ਨਾਂ ਵਾਸਤੇ ਰੱਖਿਆ।
ਹਾਂਜੀ,
ਜੇ ਇਹ ਜਾਣਾ ਚਾਹਵੇ, ਆਜ਼ਾਦ ਹੁੰਦਾ, ਉੱਡਦਾ ਤੇ ਉੱਡ ਜੇ।
ਉਹ ਪਾਤਸ਼ਾਹ ਜੀ ਪਹੋ ਆ ਜੀ।
ਪੱਤਰਕਾਰ ਜੀ, ਬਾਹਰ ਕੈਨੇਡਾ 'ਚ ਇੱਕ ਬੰਦਾ ਪੰਜ ਪੰਜ ਸੱਤ ਸੱਤ ਰੱਖਦੇ ਆ, ਪਤਾ ਉਹ ਕੀ ਕਰਦੇ ਆ?
ਹੂੰ ਬਾਜ। ਹੂੰ
ਉਹ ਜਿਹੜੀ ਬੇਰੀ ਆ ਉਹਨਾਂ ਦੀ, ਉਹਨਾਂ ਵਾਸਤੇ ਉਹ ਦਿੰਦੇ ਆ ਲੋਕਾਂ ਨੂੰ ਵੀ ਇਹ ਦੂਜਾ ਵੀ ਚਿੜੀਆਂ ਉਡਾਉਣ ਨੂੰ ਵੀ ਉਹਨਾਂ ਦੇ।
ਹੂੰ
ਉਹ ਜਦੋਂ ਗੇੜਾ ਕੱਢਦਾ ਥੱਲੇ ਚੀ ਚੀ ਹੋ ਜਾਂਦੀ ਉਹਨਾਂ ਦੀ, ਜਾਨਵਰਾਂ ਦੀ।
ਦਹਿਸ਼ਤ ਦਹਿਸ਼ਤ ਵਾਲੀ ਇਹਦੀ।
ਤੇ ਹਾਂ, ਦਹਿਸ਼ਤ ਬਹੁਤ ਆ।
ਹੂੰ
ਤੇ ਉਹ ਦੂਜਾ ਵੀ ਉਹ ਰਹਿੰਦਾ ਉਹ ਉਹਨੇ ਵਰਗੇ ਜੀ, ਜਿੱਥੇ ਉਹਨੂੰ ਛੱਡਤਾ, ਪਤਾ ਨਹੀਂ ਉਹਦੇ ਉਹਨੂੰ ਕੀ ਸਿਖਾਇਆ ਉਹਨਾਂ ਨੇ ਕੀ ਨਹੀਂ,
ਨਾ ਪੁੱਤ ਆ ਜਾ
ਨਹੀਂ ਨਹੀਂ, ਜਿਵੇਂ ਜੰਗਲ ਦੇ
ਸ਼ਾਮ ਨੂੰ ਫੜ ਲੈਂਦੇ ਆ।
ਆ।
ਵਿੱਚ ਸ਼ੇਰ ਦੀ ਦਹਿਸ਼ਤ ਹੁੰਦੀ ਆ, ਜੰਗਲ ਦੇ ਵਿੱਚ ਸ਼ੇਰ ਤੋਂ ਨਿੱਕੇ ਜਾਨਵਰ ਡਰਦੇ ਆ, ਉਵੇਂ ਜਿਵੇਂ ਤੁਸੀਂ ਬੇਰੀਆਂ ਦੀ ਕਹਿੰਦੇ ਰਾਖੀ ਰੱਖਦਾ, ਉਹ ਨਿੱਕੇ ਚਿੜੀਆਂ ਤੋਂ ਡਰਦੀਆਂ ਜਦੋਂ ਉਹ।
ਹਾਂ ਹਾਂ ਹਾਂ, ਡਰਦੇ। ਹਾਂ ਹਾਂ, ਬਹੁਤ ਡਰਦੀਆਂ ਇਹ।
ਹੂੰ
ਬਾਕੀ ਗੁਰੂ ਪਾਤਸ਼ਾਹ ਨੇ ਜੋ ਰੱਖਿਆ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੀ, ਉਹਦੇ ਕਈ ਕਾਰਨ ਸੀ ਰੱਖਣ ਦੇ ਜੀ ਉਹ।
ਇਹ ਤਾਂ ਤੁਸੀਂ ਕਿਤੇ ਹੁਣ ਆਪਣੇ ਘਟ ਗਏ ਬਹੁਤ। ਜੇ ਇਹਨੂੰ ਵੇਖੋ ਨਾ ਕਿਤੇ ਤੇ ਚਿੜੀਆਂ ਇਹਦੇ ਦੁਆਲੇ, ਚਿੜੀਆਂ ਤੇ ਕਾਂ ਵੀ ਹੈ ਨਹੀਂ ਹੁਣ ਤਾਂ ਚਲੋ, ਨਹੀਂ ਤਾਂ ਇਹਦੇ ਦੁਆਲੇ ਕਾਂ ਕਾਂ ਹੋਈ ਹੁੰਦੀ ਵੀ ਜਿਹਦੇ
ਹੂੰ
ਬਿਲਕੁਲ ਬਿਲਕੁਲ ਸਹੀ ਹੈ ਜੀ।
ਇਹਨੇ ਫੜ ਹੀ ਲੈਣੇ ਕਿਤੋਂ ਉਹ, ਐਵੇਂ ਹੁੰਦਾ ਉਹਨਾਂ ਨਾਲ।
ਹੂੰ
ਇੱਕ ਇਹਦਾ ਇੱਕ ਇਹਦਾ ਡਰ ਵੀ ਹੈ ਛੋਟੇ ਜਾਨਵਰਾਂ ਦੇ ਵਿੱਚ।
ਬਹੁਤ ਜ਼ਿਆਦਾ ਡਰ ਆਈ ਇਹਦਾ,
ਇਹ ਪਕੜ ਕਹਿੰਦੇ ਬਹੁਤ ਜ਼ਿਆਦਾ ਤੇਜ਼ ਆ।
ਬਹੁਤ ਜ਼ਿਆਦਾ
ਪਕੜ ਬਹੁਤ ਤੇਜ਼ ਆ।
ਤੁਸੀਂ ਕੈਨੇਡਾ ਕਿਹੜੀ ਜਗ੍ਹਾ ਰਹਿੰਦੇ ਹੋ ਜੀ?
ਮੈਂ ਮਿਸ਼ਨ ਮਿਸ਼ਨ ਆ ਜੀ ਸਾਡੇ ਉੱਥੇ ਸਰੀ, ਹਾਂ ਬੀਚ ਕੇ।
ਬੀਸੀ ਚ? ਹਾਂ, ਸਰੀ ਬੀਸੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ ਹਾਂ, ਤੇ ਹਾਂ, ਆਸਟ੍ਰੇਲੀਆ
ਮਿਸ਼ਨ ਮੈਂ ਰਹਿ ਕੇ ਆਇਆ।
ਤੇ
ਵੀ ਗਏ ਸੀਗੇ।
ਓਕੇ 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 ਓਕੇ.
ਹਾਂ ਹਾਂ,
ਜੀ ਵਾਹਿਗੁਰੂ, ਇਹ ਕਿੰਨਾ ਕੁ ਵਜਨ ਉਠਾ ਲੈਂਦਾ ਥੱਲੇ ਪੰਜਾਂ ਦੇ ਨਾਲ ਜਦੋਂ ਤਾਂ ਨੂੰ ਉੱਡਦਾ, ਜਾਂ ਨਿੱਕੇ ਜਾਨਵਰ ਨੂੰ ਚੱਕ ਕੇ ਲਈ ਵੇਖਦੇ ਆ, ਆਮ ਲੋਕ ਕਹਿੰਦੇ ਆ ਵੀ ਲੈ ਕੇ ਜਾ ਵੜਦਾ।
ਨਹੀਂ ਇਹਨਾਂ ਨੂੰ ਨਹੀਂ ਪਤਾ ਹੋਣਾ ਇਹ।
ਨਹੀਂ, ਇਹਦਾ ਅਸੀਂ ਸ਼ਿਕਾਰ ਕਦੇ ਕਰਵਾਇਆ ਹੀ ਨਹੀਂ ਇਦਾਂ ਦਾ। ਇਹਦੇ ਤੋਂ ਲੱਤ ਉਹ ਕਰੀ ਵੀ ਹੈਗੀ, ਤੁਹਾਨੂੰ ਦੱਸਿਆ ਸੀਗਾ, ਫੇਰ ਤਾਂ ਹੋਵੇ। ਜੇ ਅਸੀਂ ਬੱਚੇ ਪਾਲੀਏ, ਉਹਨਾਂ ਤੋਂ ਇਹੋ ਜਿਹਾ ਕੰਮ ਕਰਵਾਈਏ,
ਜਿਹੜੇ ਉਹ ਆਮ।
ਹੂੰ
ਕਦੇ ਨਹੀਂ ਇਹੋ ਜਿਹਾ ਕੰਮ ਕਰਵਾਇਆ ਜੀ।
ਹੂੰ
ਜਿਹੜੇ ਜੰਗਲਾਂ 'ਚ ਰਹਿੰਦੇ ਉਹ ਵੇਟ ਤਾਂ ਬਹੁਤ ਚੱਕ ਲੈਂਦੇ ਜੀ।
ਹੂੰ।
ਹਾਂਜੀ, ਜੰਗਲੀ ਜਿਹੜੇ ਆ।
ਕਿਉਂਕਿ ਖੁੱਲੀ ਖੁਰਾਕ ਖੁਰਾਕ ਮਿਲਦੀ ਹੈ ਤੇ ਖੁੱਲਾ ਉੱਡਦੇ ਤਾਂ ਕਰਕੇ ਹੋ ਜਾਂਦੀ ਹੈ।
ਜਿਹੜਾ ਵੱਡਾ ਇੱਕ ਬਾਜ ਹੋਰ ਸੀਗਾ ਜੀ, ਉਹ ਇਦਾਂ ਹੀ ਵੀ ਮੰਨ ਕੇ ਚੱਲ ਜਿਹੜੇ ਬਾਹਲੇ ਵੱਡੇ ਜਿਹੇ ਫਿਰਦੇ ਹੁੰਦੇ ਹੈਗੇ,
ਕੀ ਚੱਕਣਾ ਬਾਬੇ ਆਪ ਵੀ ਬਹੁਤ ਛੋਟੇ ਆ।
ਹੂੰ ਹੂੰ
ਉਹ ਸਾਡੇ ਕੋਲ ਆ ਗਿਆ ਸੀਗਾ ਜੀ। ਤੇ ਉਹ ਅਸੀਂ ਰੱਖਿਆ ਥੋੜ੍ਹੇ ਦਿਨ। ਉਹ ਮੰਜਾ ਹੁੰਦਾ ਜਿਹੜਾ ਆਪਣਾ ਬਹਿਣ ਵਾਲਾ, ਉਹ ਐਡਾ ਕੁ ਸੀਗਾ ਵੀ ਉਹਨੇ ਐ ਮੰਜੇ ਦੇ ਵਿੱਚ ਨੌਂਦਰਾ ਪਾ ਕੇ ਆਏ, ਤੇ ਉਹਨੂੰ ਜਦੋਂ ਅਸੀਂ ਚੱਕਿਆ ਉਹਨੇ ਮੰਜਾ ਚੱਕ ਲਿਆ।
ਹੂੰ ਹੂੰ ਅੱਛਾ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਮੰਜੇ 'ਚ ਕਿੰਨਾ ਕੁ weight ਹੁੰਦਾ।
ਹੂੰ।
ਹੂੰ।
ਮੰਜਾ ਉਹਨੇ ਨਾਰਮਲ ਮੰਜਾ ਚੱਕ ਲਿਆ ਐ ਪੰਜਾਂ 'ਚ ਪਾ ਕੇ।
ਕਿਸੇ ਨੇ ਵੀ ਕਿਸੇ ਨੇ ਮੰਗਿਆ ਨਹੀਂ, ਕਹਿੰਦਾ ਵੀ ਬਾਬਾ ਜੀ ਸਾਨੂੰ ਦੇ ਦਿਓ ਇਹਦੀ
ਸੇਵਾ ਵਾਸਤੇ ਬਹੁਤ ਕਹਿੰਦੇ, ਆਪਾਂ ਕਦੇ ਜਵਾਬ ਹੀ ਨਹੀਂ ਦਿੱਤਾ ਜੀ।
ਮੇਰੇ ਕੋਲ ਵੀ ਰਹਿ ਕੇ ਗਿਆ ਜੀ।
ਹੂੰ ਆਪਾਂ ਨਹੀਂ ਦੇਣਾ ਬਸ।
ਪੱਗਾਂ ਵਾਲੇ ਸਰਦਾਰ ਹੁੰਦੇ ਆ ਜਿਹੜੇ ਆਪਣੇ,
ਧੰਨਵਾਦ ਜੀ।
ਹੂੰ
ਬਹੁਤ ਕਹਿੰਦੇ ਹੈਗੇ, ਪਰ ਪੱਗ ਤੇ ਬਹਾ ਕੇ ਅਸੀਂ ਖੁਸ਼ ਨਹੀਂ ਜੀ।
ਹੂੰ
ਪੱਗ ਤੇ ਬਹਾ ਕੇ ਤਾਂ ਨਹੀਂ ਖੁਸ਼, ਇਹਦੀ ਨੌਂਦਰ ਹੁੰਦੀ ਹੈ ਜਿਹੜੀ, ਇਹਨੇ ਨੌਂਦਰ ਫਸਾ ਲੈਣੀ ਹੈਗੀ।
ਹੂੰ
ਬਾਈ ਚਾਂਸ ਓਪਰਾ ਮਨਾ ਗਿਆ ਇਹ, ਇਹ ਤਾਂ ਡਾਰੀ ਚੱਕੂਗਾ, ਨੌਂਦਰ ਵਿੱਚ ਰਹਿ ਗਈ, ਸਾਰੀ ਪੱਗ ਖੋਲ ਕੇ ਲੈ ਜਾਊਗਾ ਜੀ।
ਹੂੰ ਹੂੰ
ਦਮਾਲਾ ਇਹ ਬਹੁਤ ਲੰਬਾ ਹੁੰਦਾ,
ਹੂੰ
ਹਿਮਾਲੇ 'ਚ ਬੁੰਗਾ ਲੱਗਿਆ ਹੁੰਦਾ।
ਦਮਾਲੇ ਦਾ ਲੜ ਕਸੂਤਾ ਲੱਗਿਆ ਹੁੰਦਾ। ਆਹ ਚੀਜ਼ ਆ ਥੱਲੇ ਦੀ ਪਕੜ ਬਣੀ ਵੀ ਆ।
ਹੂੰ
ਇੱਥੇ ਇਹਨੇ ਨੌਂਦਰਾ ਖਬੋਲੀਆਂ ਜਦੋਂ ਮੋਟਰਸਾਈਕਲ ਤੇ ਜਾਂਦੇ ਆਂਗੇ, ਇੱਕ ਪਰਸੈਂਟ ਨਹੀਂ ਹਿੱਲ ਚੁੱਲ ਹੁੰਦੀ, ਖੁੱਲ੍ਹਾ ਹੀ ਹੁੰਦਾ।
ਹੂੰ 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 ਚੁੰਝ ਵੀ ਬੜੀ ਤੇਜ਼ ਹੈ ਇਹਦੀ।
ਬਹੁਤ ਜ਼ਿਆਦਾ ਜੀ।
ਹੂੰ ਜੀ।
ਇਹਨਾਂ ਕਰਕੇ ਤਾਂ ਬਾਅਦ ਚ ਆਣਾ ਜ਼ਿੰਦਗੀ 'ਚ।
ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ,
ਸੋ ਜੀ ਗੱਲਬਾਤ ਖਾਲਸਾ ਜੀ ਨਾਲ, ਸਿੰਘ ਸਾਹਿਬ ਨਾਲ ਕੀਤੀ ਹੈ। ਗੁਰੂ ਸਾਹਿਬਾਨ ਦਸਮੇਸ਼ ਪਿਤਾ ਉਹਨਾਂ ਦੇ ਸਾਥੀ ਹੁੰਦੇ ਸੀ ਬਾਜ। ਬਹੁਤ ਬਹੁਤ ਧੰਨਵਾਦ ਜੀ, ਛੋਟੀ ਉਮਰੇ ਤੁਸੀਂ ਗੁਰੂ ਦੇ ਲੜ ਲੱਗੇ ਹੋ ਤੇ ਵਿਚਾਰ ਤੁਸੀਂ ਆਪਣੇ ਸਾਂਝੇ ਕੀਤੇ ਹੈ, ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਤੇ ਨਾਲ ਸਾਡੇ ਬਾਈ ਜੀ ਹੋਰੇ, ਇੱਕ ਤਾਂ ਬਾਈ ਜੀ ਇਹਨਾਂ ਦੇ ਟੀਚਰ ਹੈ ਖਾਲਸਾ ਜੀ ਦੇ, ਨਾਲ ਸਾਡੇ ਬਾਈ ਜੀ ਕੈਨੇਡਾ ਤੋਂ ਹੈ, ਤੁਸੀਂ ਸ਼ਾਹਕੋਟ ਤੋਂ ਹੈ, ਠੀਕ ਹੈ ਜੀ, ਸ਼ਾਹਕੋਟ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਗੱਲ ਨਹੀਂ। ਗੱਜ ਵੱਜ ਗੱਜ ਕਰਾ ਗਿਆ ਵੇ ਫਤਿਹ ਪਾਵੇ, ਧੰਨ ਨਿਹੰਗ ਸਿੰਘਾਂ ਦੇ ਬਾਬਾ ਫਤਿਹ ਸਿੰਘ ਨੂੰ ਪਾਵੇ।
ਸਤਿ
ਰੱਖ ਰਕਾਬੇ ਪੈਰ ਸਿੰਘ ਘੋੜੇ ਚੜਿਆ, ਸਿਰ ਤੋਂ ਲੈ ਕੇ ਪੈਰਾਂ ਤਈ ਲੋਹੇ ਨਾ ਮੜਿਆ, ਇੱਕ ਤੋਂ ਦੋ ਬਣਾ ਦਿਆਂਗੇ ਜਿਹੜਾ ਨਿਹੰਗਾ ਸਿੰਘਾਂ ਲਾੜਿਆ। ਗੱਲ ਕੇ ਕਰੇ ਗਜਾਵੇ ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਜੀਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।